ਇੱਥੇ ਇਨਫੋਰਮੇਸ਼ਨ ਦਿੱਤੀ ਹੋਈ, ਟੀਵੀ ਲੱਗਾ ਹੋਇਆ। ਇਹ ਹੈਗਾ ਸਾਡਾ ਡਾਈਨਿੰਗ ਏਰੀਆ ਤੇ ਦੱਸ ਰਹੇ ਟ੍ਰੇਨ ਕਿੱਥੋਂ ਚੱਲੀ ਆ, ਲਿਥਗੋ ਪਹੁੰਚੀ ਹੋਈ ਹੈ ਜੇ। ਬਾਕੀ ਜਿਹੜੀ ਮੈਂ ਥੋੜਾ ਜਿਹਾ ਵੀਡੀਓ ਦਿਖਾਉਂਦੀ ਹਾਂ ਕਿ ਸਾਰੇ ਡਾਈਨਿੰਗ ਏਰੀਆ 'ਚ ਬੈਠੇ ਹੋਏ ਨੇ। ਅਜੇ ਡਾਈਨਿੰਗ ਸ਼ੁਰੂ ਹੋਣਾ ਵਾ, ਅਰਾਊਂਡ 6 o'clock ਜਿਹੜਾ ਸ਼ੁਰੂ ਹੋਏਗਾ। ਇਸ ਸਾਈਡ ਤੇ ਬੱਚਿਆਂ ਦੀਆਂ ਪਈਆਂ ਹੋਈਆਂ ਨੇ ਬੁੱਕਸ, ਰੀਡ ਕਰ ਸਕਦੇ ਹੋ ਤੁਸੀਂ ਖੁਦ, ਮਤਲਬ ਕਿ ਵੱਡੇ ਵੀ ਕਰ ਸਕਦੇ ਆ। ਤੇ ਥੋੜੀਆਂ ਬੋਰਡ ਗੇਮਸ ਪਈਆਂ ਹੋਈਆਂ ਨੇ। ਇੱਥੇ ਮਿਊਜ਼ਿਕ ਸਿਸਟਮ ਆ, ਕਈ ਵਾਰੀ ਤੁਹਾਨੂੰ ਮਿਊਜ਼ਿਕ ਵੀ ਸੁਣਾਉਂਦੇ ਨੇ। ਇੱਧਰ ਲੋਕੀ ਆਪਣੀ ਡਰਿੰਕ ਕਰ ਰਹੇ ਨੇ, ਡਰਿੰਕਸ ਲੈ ਰਹੇ ਨੇ ਤੇ ਇੰਜੋਏ ਕਰ ਰਹੇ ਨੇ। ਉਸ ਸਾਈਡ ਤੇ ਬਾਰ ਆ। ਇੱਧਰ ਆ ਗਏ ਆਪਾਂ ਟ੍ਰੇਨ ਦੇ ਅੰਦਰ। ਆਹ ਆਪਣਾ ਆ ਗਿਆ, ਬਾਅਦ ਚ ਘੁੰਮਾਂਗੇ। ਆ ਇਸ ਤਰ੍ਹਾਂ ਦੇ ਰੂਮਸ ਵੀ ਹੈਗੇ ਨੇ ਤੇ ਉਸ ਪਾਸੇ ਸਾਰਿਆਂ ਦਾ ਲਗੇਜ ਪਿਆ ਹੋਇਆ। ਇੰਜਨ ਆ ਉਹਦੇ ਬਿਲਕੁਲ ਪਿੱਛੇ ਆ। ਫਸਟ ਕੈਬਿਨ ਹੀ ਇਹ ਆ। ਬੜੀ ਕਨਫਿਊਜ਼ਨ ਆ ਸਾਨੂੰ ਕਿ ਕਿਉਂਕਿ ਡਬਲ ਇੰਜਨ ਲੱਗਦਾ ਹੁੰਦਾ, ਇੱਕ ਉਸ ਸਾਈਡ ਤੇ ਟ੍ਰੇਨ ਖਲੋਤੀ ਆ, ਆ ਮੈਂ ਕਲੋਜ਼ ਅਪ ਕਰਕੇ ਦਿਖਾਉਣੀ ਆ, ਤੇ ਉੱਥੇ ਵੀ ਸਾਰਿਆਂ ਲੋਕਾਂ ਦਾ ਸਮਾਨ ਆ ਨਾਲ ਨਾਲ, ਤੇ ਇੱਕ ਇਸ ਸਾਈਡ ਤੇ ਖੜੀ ਆ। ਅਸੀਂ ਇਹਦੇ ਵਿੱਚ ਬੈਠੇ ਆ, ਕਾਫੀ ਲੋਕ ਇਹਦੇ ਵਿੱਚ ਬੈਠੇ ਆ ਤੇ ਅੱਧੇ ਲੋਕ ਉਹਦੇ ਵਿੱਚ ਬੈਠੇ ਨੇ। ਸੋ ਅੱਗੇ ਜਾ ਕੇ ਮੈਨੂੰ ਲੱਗਦਾ ਇਹਨਾਂ ਨੇ ਕਨੈਕਟ ਕਰਕੇ ਡਬਲ ਇੰਜਨ ਬਣੂਗਾ ਤੇ ਫਿਰ ਪ੍ਰੋਪਰ ਲੇਨ ਬਣੂਗੀ, ਕਿਉਂਕਿ ਇੱਥੇ ਇੰਨਾ ਵੱਡਾ ਪਲੇਟਫਾਰਮ ਨਹੀਂ ਹੈਗਾ ਜਿੱਥੇ ਇਹ ਮਤਲਬ ਕਿ ਦੋਨੋਂ ਜਿਹੜੇ ਆ ਲਗਾ ਸਕਣ ਆਪਣੇ ਜਿਹੜੇ ਇੰਜਨ। ਸੋ ਅੱਗੇ ਜਾ ਕੇ ਇਹ ਰਾਤ ਨੂੰ ਇੰਜਨ ਚੇਂਜ ਕਰਨਗੇ। ਸੋ ਇਦਾਂ ਵਾ ਟ੍ਰੇਨ। ਆਹ ਵਿੱਚ ਸਾਰਾ ਵਾਕਿੰਗ ਏਰੀਆ ਬਣਿਆ ਹੋਇਆ, ਬਾਕੀ ਵੀ ਸਾਰੀ ਦਿਖਾ ਕੇ ਲੈ ਕੇ ਆਉਂਗੀ ਤੁਹਾਨੂੰ ਟ੍ਰੇਨ ਮੈਂ। ਆ ਗਿਆ ਸਾਡਾ ਕੈਬਨ ਐਚ ਸੀਗਾ, ਰੂਮ ਨੰਬਰ ਆ ਗਿਆ 6। ਆ ਆ ਗਿਆ ਸਾਡਾ ਕੈਬਿਨ ਗੋਲਡ ਕਲਾਸ। ਇਸ ਸਾਈਡ ਤੇ ਆ ਗਿਆ ਮਿਰਰ ਫੋਨ ਚਾਰਜਰ ਵਾਸਤੇ, ਤੇ ਆ ਗਈ ਸਾਡੀ ਵਿੰਡੋ। ਤੇ ਇੱਥੇ ਪੂਰਾ ਇਸ ਟਾਈਮ ਸੋਫਾ ਬਣਿਆ ਹੋਇਆ ਤੇ ਹਸਬੰਡ ਦੇਖ ਰਹੇ ਨੇ ਆਪਣਾ ਪੂਰਾ। ਤੇ ਇਸ ਤੋਂ ਬਾਅਦ ਆ ਪੂਰਾ ਸੋਫਾ ਜਿਹੜਾ ਆ ਉੱਪਰ ਆ, ਇਹ ਰਾਤ ਨੂੰ ਬੈੱਡ ਬਣਾ ਕੇ ਦੇ ਦੇਣਗੇ। ਇਸ ਟਾਈਮ ਜਿਹੜਾ ਵਾ ਉਹ ਇਸ ਤਰ੍ਹਾਂ ਦਾ ਕੈਬਨ ਆ। ਆ ਕੈਬਨ ਦੀ ਐਂਟਰੀ ਆ, ਡੋਰ, ਤੇ ਨਾਲ ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਇੱਥੋਂ ਦਾ ਬਾਥਰੂਮ। ਆਈ, ਬਾਥਰੂਮ ਖੁੱਲ ਨਹੀਂ ਰਿਹਾ। ਸੋ ਆ ਗਾਇਸ ਆ ਇਹਨਾਂ ਦਾ ਬਾਥਰੂਮ। ਬਾਥਰੂਮ ਦੇ ਵਿੱਚ ਛੋਟਾ ਜਿਹਾ ਸਿੰਕ ਰਿਹਾ, ਆਬਵੀਅਸਲੀ ਟਾਇਲਟ, ਤੇ ਆ ਰਿਹਾ ਸ਼ਾਵਰ। ਸ਼ਾਵਰ ਦੇ ਵਾਸਤੇ ਤੁਸੀਂ ਇਹਨੂੰ ਕਵਰ ਕਰਕੇ, ਹਾਂ, ਕਰਟਨ ਲੱਗਾ ਹੋਇਆ, ਲੈ ਸਕਦੇ ਹੋ। ਇਹਦੇ ਵਿੱਚ ਸਾਡੇ ਟਾਵਲਸ ਵਗੈਰਾ ਪਏ ਹੋਏ ਨੇ। ਸੋ ਪ੍ਰੋਪਰ ਫੁੱਲ ਬਟਾ ਫੁੱਲ ਬਹੁਤ ਸਾਫ ਸੁਥਰਾ ਬਾਥਰੂਮ ਆ। ਸੋ ਦੇਖ ਸਕਦੇ ਹੋ ਇਹ ਬਾਥਰੂਮ ਆ। ਪੂਰਾ ਵੱਡਾ ਸਿਟਿੰਗ ਵਾਸਤੇ 3 ਸੀਟਰ ਸੋਫਾ ਬਣਿਆ ਹੋਇਆ ਆ। ਵਿੱਚ ਆਰਮ ਰੈਸਟ ਵੀ ਹੈਗੀ ਆ, ਆਰਮ ਰੈਸਟ ਹੈਗੀ ਆ। ਇੱਥੇ ਥੱਲੇ ਸਟੋਰੇਜ ਆ, ਤੁਸੀਂ ਇੱਥੇ ਆਪਣਾ ਬੈਗ ਇੱਥੇ ਰੱਖ ਸਕਦੇ ਹੋ ਇੱਥੇ ਥੱਲੇ। ਤੇ ਆ ਸਾਡੀ ਅਲਮਾਰੀ ਆ, ਇਹ ਅਲਮਾਰੀ ਆ ਗਈ। ਆ ਸਾਡਾ ਆ ਗਿਆ ਲੋਕਰ, ਇਹਦੇ ਵਿੱਚ ਲੋਕਰ ਰੱਖ ਸਕਦੇ ਹੋ। ਆਹ ਸਾਡਾ ਕੁਝ ਹੇਅਰ ਅਸੈਸਰੀਜ਼ ਵਾਸਤੇ ਸਮਾਨ ਰੱਖਿਆ ਹੋਇਆ ਵਿੱਚ। ਤੇ ਇੱਧਰ ਆ ਗਿਆ ਡਸਟਬਿਨ ਆਏ। ਤੇ ਇੱਧਰ ਸਮਾਨ ਜਿਹੜਾ ਪ੍ਰੋਪਰ ਜਿੱਦਾਂ ਜਾ ਰਿਹਾ, ਟ੍ਰੇਨ 'ਚ ਲੋਡ ਕਰ ਰਹੇ ਨੇ। ਪਤਾ ਨਹੀਂ ਮੈਨੂੰ ਇੱਥੇ ਥੋੜਾ ਡਾਰਕ ਡਾਰਕ ਜਿਹਾ ਲੱਗ ਰਿਹਾ ਵਾ, ਤੁਹਾਨੂੰ ਲਗੇਜ ਦਿਖ ਰਿਹਾ ਹੋਣਾ ਲੋਕਾਂ ਦਾ ਸਾਰਾ ਜਿਹੜਾ ਲਗੇਜ ਆ ਉਹਨਾਂ ਨੇ ਕੈਬਿਨ ਦੇ ਵਿੱਚ ਰੱਖਣੇ ਆ, ਆਪ ਖੁਦ ਲੋਡ ਕਰਨੇ, ਜਿਵੇਂ ਪਲੇਨ 'ਚ ਰੱਖਦੇ ਹੁੰਦੇ ਆ। ਆਹ ਸਾਰਾ ਲਗੇਜ ਪਿਆ ਸਾਰੇ ਲੋਕਾਂ ਦਾ ਉਸ ਸਾਈਡ ਤੇ। ਸੋ ਆ ਜਿਹੜਾ ਦਰਵਾਜ਼ੇ ਦੇ ਪਿੱਛੇ ਫੁੱਲ ਮਿਰਰ ਆ, ਇਸ ਤਰ੍ਹਾਂ ਦਾ ਮਿਰਰ ਬਣਿਆ ਹੋਇਆ। ਤੇ ਆਹ ਸਾਰੀ ਆਪਾਂ ਟ੍ਰੇਨ ਦਿਖਾਤੀ ਆ, ਲਾਈਟਸ ਜਗਦੀਆਂ ਪਈਆਂ ਨੇ। ਤੇ ਸੋ ਇੱਧਰ ਕਿਹੜੀ ਬੈਲ ਲੱਗੀ ਹੋਈ ਆ? ਇਹ ਤੁਸੀਂ ਕਾਲ ਬੈਲ ਆ। ਹਾਂ, ਤੇ ਬਾਕੀ ਆ ਵੀ ਲਾਈਟਸ ਨੇ ਜਗ ਗਈ, ਇੱਧਰ ਵੀ ਜਗ ਗਈ। ਰੀਡਿੰਗ ਲਾਈਟਸ ਕਹਿ ਲਓ। ਬਹੁਤ ਸੋਹਣਾ ਕੈਬਿਨ ਬਣਿਆ ਹੋਇਆ, ਬਹੁਤ ਵਧੀਆ ਬਣਿਆ ਹੋਇਆ। ਤੇ ਬਾਕੀ ਜਦੋਂ ਚੱਲੂਗੀ ਟ੍ਰੇਨ ਫਿਰ ਆਪਾਂ ਨਾਲ ਨਾਲ ਵੀਡੀਓ ਬਣਾਵਾਂਗੇ ਤੇ ਤੁਹਾਨੂੰ ਬਾਹਰ ਦਾ ਸਿਡਨੀ ਜਦੋਂ ਤੋਂ ਬਾਹਰ ਨਿਕਲਾਂਗੇ ਉਦੋਂ ਵਿਊ ਦਿਖਾਵਾਂਗੇ ਕਿਵੇਂ ਸਟੇਸ਼ਨ ਤੋਂ ਵਿਊ ਆ। ਚਲੋ ਜੀ, ਟ੍ਰੇਨ ਸਾਡੀ ਚੱਲ ਪਈ ਆ ਸਿਡਨੀ ਤੋਂ। ਦੂਸਰੀ ਟ੍ਰੇਨ ਜਿਹੜੀ ਆ ਉਹਦੇ ਡੱਬੇ ਜੇ ਇਸ ਸਾਈਡ ਤੇ ਆ ਤੇ ਆ ਰਹੀ ਇੰਡੀਅਨ ਪੈਸੀਫਿਕ। ਤੇ ਉਸ ਤੋਂ ਬਾਅਦ ਇੱਥੋਂ ਯੂ ਟਰਨ ਕਰਕੇ ਇੱਥੋਂ ਇਹਨਾਂ ਨੇ ਕਨੈਕਟ ਕਰਨਾ ਡੱਬਿਆਂ ਨੂੰ। ਆਹ ਦੇਖੋ, ਇੱਥੇ ਟਰੈਕ ਫਿਨਿਸ਼ ਹੋ ਗਿਆ, ਫਿਰ ਇੱਥੇ ਦੂਸਰੇ ਜਿਹੜੇ ਆ ਡੱਬੇ ਆ ਉਹ ਇੱਥੇ ਲੱਗਣਗੇ। ਆ ਗਿਆ ਸਿਡਨੀ ਦਾ ਬਾਹਰਲਾ ਹਿੱਸਾ। ਸੋ ਆ ਇਸ ਸਾਈਡ ਦਾ ਆ ਗਿਆ ਵਿਊ। ਟਰੈਕ ਦੇਖ ਲਓ ਸਿਡਨੀ ਦੇ ਤੇ ਇਦਾਂ ਦਾ ਵਿਊ। ਇਹ ਮੈਂ ਇੱਥੋਂ ਬਣਾ ਰਹੀ ਹਾਂ, ਇੱਥੋਂ ਵੀਡੀਓ ਜਿਹੜੀ ਵਾਕਿੰਗ ਏਰੀਆ। ਹੁਣ ਆਪਾਂ ਬਣਾਉਣਾ ਇਸ ਸਾਈਡ ਤੋਂ। ਇਸ ਸਾਈਡ ਤੋਂ ਸਿਟੀ ਦਾ ਵਿਊ ਦਿਸਦਾ ਇਦਾਂ ਦਾ।
Babe, do you think? I say babe to my husband, that's all.
No worries.
<laughs> I'll take a picture with your phone.
ਸੋ ਉਹ ਲੇਡੀ ਨੇ ਵੀ ਕਾਫੀ ਵੀਡੀਓ ਬਣਾਈ ਹੈ। ਜਦੋਂ ਸਾਡੀ ਇਹ ਟ੍ਰੇਨ ਚੱਲੀ ਆ, ਕੋਲ ਲਾਸਟ ਡੱਬਾ ਰਹਿ ਗਿਆ, ਇੰਜਨ ਨੇ ਸਾਨੂੰ ਪੁਸ਼ ਕਰਕੇ ਇੱਥੇ ਰਸਤੇ ਚ ਲਾਤਾ। ਸੋ ਅਸੀਂ ਹੁਣ ਜਿਹੜਾ ਵਾ ਦੂਸਰੇ ਨਾਲ ਅਸੀਂ ਕਨੈਕਟ ਕਰਨ ਲੱਗੇ। ਹੁਣ ਟ੍ਰੇਨ ਫਿਰ ਵਾਪਸ ਹੋ ਰਹੀ ਹੈ। Oh, sorry.
That's all right. Here, you get in because I can't.
No, no, you can.
No, no, right, that's fine.
Oh, here, I just found the button.
It's interesting part, actually.
Yeah, for me too. Yeah.
Never seen this time.
And I can see from there. <laughs> Wow.
Yeah,
That's a good picture, isn't it? That's Yeah.
yeah, that's nice. <laughs> Yeah.
It's getting connected. Join it. So it was half and half.
Yeah, it was before half and half, now in the one track.
Half on one and half on that side. So it's getting connected just
Yeah. ਸੋ ਹੁਣ ਇਹ ਦੇਖੋ, ਡੱਬੇ ਨਾਲ ਡੱਬਾ ਜੁੜਨ ਲੱਗਾ ਹੈਗਾ।
That's awesome.
ਤੇ ਅੱਗੇ ਬੰਦਾ ਖੜਾ ਹੋਇਆ ਹੋਇਆ। ਸਾਰੇ ਹੀ ਬਣਾ ਰਹੇ ਨੇ videos, interesting.
Alan, you want to see it connecting?
Do you want to see it?
No.
ਨਹੀਂ, ਡਿੱਗੇ ਨਹੀਂ ਸੀਗੇ, ਬੜੀ ਜ਼ੋਰ ਦੀ ਵੈਸੇ ਉਹ ਹੋਇਆ। ਇੱਥੇ ਸਾਨੂੰ ਪਾਣੀ ਮਿਲਿਆ ਹੋਇਆ, ਪਾਣੀ ਦੀ ਬੋਟਲ। ਇਹਦੇ ਤੇ ਵੀ ਇੰਡੀਅਨ ਪੈਸੀਫਿਕ ਲਿਖਿਆ ਹੋਇਆ। ਉੱਤੇ ਮਿਊਜ਼ਿਕ ਲੱਗ ਗਿਆ ਤੇ ਬਹੁਤ ਵਧੀਆ, ਬੜਾ ਅੱਛਾ। ਤੇ ਕਨੈਕਟ ਹੋ ਰਿਹਾ ਡੱਬਾ। ਇੱਧਰ ਵੀ ਸਾਈਡ ਤੇ ਕੋਈ ਬਿਲਡਿੰਗ ਆ ਗਈ ਆ। I think ਇਹ ਵੀ ਸੈਂਟਰਲ ਦਾ ਹੀ ਨੇੜੇ ਨੇੜੇ ਦਾ ਏਰੀਆ ਵਾ। ਚੱਲ ਗਈ ਜੀ ਟ੍ਰੇਨ ਆਪਣੀ। ਇੰਜਨ ਆਪਣਾ ਕਨੈਕਟ ਹੋ ਚੁੱਕੇ ਆ ਦੋਨੋਂ ਹੀ। ਤੇ ਹੁਣ ਥੋੜਾ ਜਿਹਾ ਇਸ ਸਾਈਡ ਤੋਂ ਵਿਊ ਦਿਖਾ ਦਈਏ। ਇਸ ਸਾਈਡ ਤੇ ਮੈਂ ਆਈ ਆ ਤੇ ਇੱਧਰ ਜਾ ਰਹੀ ਹੈ ਕੰਟਰੀ ਲਿੰਕ। ਇਹ ਟ੍ਰੇਨ ਇੱਦਾਂ ਦੀ ਆ। ਉਸ ਪਾਸੇ ਜਿਹੜੀਆਂ ਲੋਕਲ ਟ੍ਰੇਨਸ ਨੇ ਸਾਡੀਆਂ। ਇਹ SYDNEY ਦਾ ਹੈਗਾ ਚੈਨਲ 7 ਟੀਵੀ ਸਟੇਸ਼ਨ ਆ, ਉੱਥੋਂ ਦਾ ਚੈਨਲ ਆ। ਚਲੋ, ਹੁਣ SYDNEY ਤੋਂ ਨਿਕਲ ਆਏ ਆਪਾਂ ਬਾਹਰ।
For you to refill those bottles when you need to do so. It is nice and handy and great for the environment.
ਉਹ ਸਿਟੀ ਦਿਖ ਰਿਹਾ ਹੁਣ ਆਪਣਾ।
Speaking of water, please ensure the bathroom taps are tightened after use, as they can tend to a little bit tricky. And we do have a limited water supply on board, with only few opportunities to refill along our journey. Thank
ਆ ਓਪਨ ਦੇ ਕੋਲੋਂ ਲੰਘਦੇ ਪਏ ਆ, ਉੱਥੋਂ ਦੀ ਮਸਜਿਦ ਆ ਗਈ। ਤੇ ਆਪਾਂ ਨੂੰ ਇੱਥੇ ਲਿਟਲ ਇੰਡੀਆ ਕਹਿੰਦੇ ਆ ਇੱਥੇ ਹੈਰਿਸ ਪਾਰਕ ਨੂੰ। ਇੱਥੇ ਬਹੁਤ ਇੰਡੀਅਨ ਰੈਸਟੋਰੈਂਟਸ ਨੇ, ਸਭ ਕੁਝ ਆ। ਤੇ ਉਸ ਤੋਂ ਬਾਅਦ ਇਹਦੇ ਨੇੜੇ ਆ ਪੈਰਾਮੈਟਾ, ਆਹ ਸਾਰਾ ਪੈਰਾਮੈਟਾ ਆ ਗਿਆ। ਸਿਟੀ ਦੇ ਨੇੜੇ ਮਤਲਬ ਕਿ ਪੈਰਾਮੈਟਾ ਕਾਫੀ ਵੱਡਾ ਏਰੀਆ। ਤੇ ਇਹ ਆਪਾਂ ਆ ਗਏ ਪੈਰਾਮੈਟਾ ਇਸ ਟਾਈਮ। ਸੋ ਆ ਪੈਰਾਮੈਟਾ ਦਾ ਵਿਊ ਇਦਾਂ ਦਾ ਕੁਛ। ਸੋ ਟ੍ਰੇਨ ਦੀ ਸਪੀਡ ਅਜੇ ਇੰਨੀ ਜ਼ਿਆਦਾ ਨਹੀਂ ਹੋਈ, ਨਾਰਮਲ ਸਪੀਡ ਤੇ ਚੱਲ ਰਹੀ ਹੈ ਟ੍ਰੇਨ, ਅਜੇ ਬਹੁਤ ਜ਼ਿਆਦਾ ਨਹੀਂ ਤੇਜ਼ ਹੋਈ। ਵਿੱਚੋਂ ਜੇ ਕਰਨਗੇ ਤੇਜ਼ ਹੈ, ਪਰ ਆਹ ਸਾਰਾ ਆਪਣਾ ਆ ਗਿਆ ਪੈਰਾਮੈਟਾ। ਤੇ ਟਾਈਮ ਹੋ ਗਿਆ ਆਪਣਾ 3:30 ਹੋ ਗਏ। ਆਪਾਂ 2:30 ਵਜੇ ਪੂਰੇ ਬੈਠੇ ਸੀ ਟ੍ਰੇਨ 'ਚ, ਘੰਟਾ ਹੋ ਗਿਆ ਟ੍ਰੇਨ 'ਚ ਬੈਠਿਆਂ ਨੂੰ, ਪਰ ਅਜੇ ਅਸੀਂ ਪੈਰਾਮੈਟਾ ਤੱਕ ਹੀ ਪਹੁੰਚੇ ਹਾਂ। ਹੌਲੀ ਹੌਲੀ ਕਰਦੇ ਕਰਾਉਂਦੇ ਇਸ ਟਾਈਮ ਵੱਜ ਗਏ 4 ਤੇ ਆਪਾਂ ਆ ਗਏ ਹਾਂ ਬਲੂ ਮਾਊਂਟੇਨਸ ਦੇ ਕੋਲੇ। ਮਾਊਂਟੇਨਸ ਦਾ ਵਿਊ ਆ ਗਿਆ ਇਸ ਸਾਈਡ ਤੇ। ਆਪਾਂ SYDNEY ਛੱਡ ਆਏ ਦੂਰ ਤੇ ਇੱਧਰ ਆ ਗਏ ਆਪਾਂ ਬਲੂ ਮਾਊਂਟੇਨਸ। ਹੁਣ ਜਿਹੜੀ ਇਹ ਚੜ੍ਹਾਈ ਤੇ ਆ ਟ੍ਰੇਨ, ਕੋਈ ਚੜ੍ਹ ਸਾਈਡ ਵਿਊ ਕੁਛ ਇਸ ਤਰ੍ਹਾਂ ਦਾ ਵਾ, ਬਹੁਤ ਹੀ ਸੋਹਣਾ ਲੱਗ ਰਿਹਾ ਮਾਊਂਟੇਨਸ ਦੇ ਨੇੜੇ, ਦੂਰ ਮਾਊਂਟੇਨਸ ਨੇ। ਤੇ ਆਪਾਂ ਲੰਘ ਰਹੇ ਹਾਂ ਛੋਟੇ ਜਿਹੇ ਪਿੰਡ ਦੇ ਵਿੱਚੋਂ, ਕਸਬੇ ਦੇ ਵਿੱਚੋਂ ਕਹਿ ਸਕਦੇ ਹਾਂ। ਤੇ ਸਾਈਡ ਤੇ ਨਾਲ ਨਾਲ ਸੜਕ ਆ ਤੇ ਨਾਲ ਨਾਲ ਟ੍ਰੇਨ ਚੱਲ ਰਹੀ ਆ ਆਪਣੀ। ਆ ਸਾਨੂੰ ਉਹਨਾਂ ਨੇ ਇਨਫੋਰਮੇਸ਼ਨ ਗਾਈਡ ਦਿੱਤੀ ਹੋਈ ਆ ਜਰਨੀ ਦੀ, ਤੇ ਇਹਦੇ 'ਚ ਥੋੜ੍ਹਾ ਜਿਹਾ ਦਿੱਤਾ ਹੋਇਆ ਕਿ ਮੈਪ ਕਿਵੇਂ ਕਿਵੇਂ ਤੁਹਾਨੂੰ ਜਰਨੀ ਆ। ਤੇ ਮੈਂ ਥੋੜ੍ਹੀ ਜਿਹੀ ਇਹਦੇ ਵਿੱਚ ਦੱਸ ਦਿੰਦੀ ਡਿਟੇਲ। ਆ ਜਿੱਦਾਂ ਆਸਟ੍ਰੇਲੀਆ ਦਾ ਮੈਪ ਆ, ਆਸਟ੍ਰੇਲੀਆ ਦੇ ਮੈਪ ਅਸੀਂ SYDNEY ਤੋਂ ਇੱਥੋਂ ਚੱਲੇ ਆ ਤੇ ਫਿਰ ਅਸੀਂ ਐਡਲੇਡ, ਫਿਰ ਐਡਲੇਡ ਤੋਂ ਬਾਅਦ ਅਸੀਂ ਪਰਥ। ਤੇ ਇੰਨਾ ਇਹ ਮੈਪ ਦੀ ਇਨਫੋਰਮੇਸ਼ਨ ਆ, ਤੇ ਵਿੱਚ ਵਿੱਚ ਇੱਕ ਦੋ ਜਗ੍ਹਾ 'ਤੇ ਸਾਨੂੰ ਘੁਮਾਉਣਗੇ ਵੀ ਉਹ। ਸੋ ਇਹ ਸੀਗਾ, ਇੰਨੀ ਕੁ ਇਨਫੋਰਮੇਸ਼ਨ ਤੁਹਾਨੂੰ ਦੱਸ ਦਿੱਤੀ ਆ। ਸੋ ਬਾਹਰ ਦਾ ਵਿਊ ਦੇਖਦੇ ਆ ਕਿੱਦਾਂ ਦਾ, ਇੱਦਾਂ ਦਾ ਬਾਹਰ ਦਾ ਵਿਊ ਆ। ਹੁਣ ਥੋੜ੍ਹੇ ਹਿਲਸ ਜਿਹੜੇ ਡਰਾਈ ਡਰਾਈ ਜਿਹੇ ਆਏ ਆ। ਸੋ ਜਰਨੀ ਗਾਈਡ 'ਚੋਂ ਅਸੀਂ ਪੜ੍ਹ ਰਹੇ ਸੀਗੇ ਕਿ ਇਹ ਟ੍ਰੇਨ ਕਦੋਂ ਬਣੀ ਹੈ। ਇਹ 2000 'ਚ ਬਣੀ ਆ ਤੇ ਇਹਨੂੰ ਹੋ ਗਿਆ 24 ਇਅਰਸ ਹੋ ਗਏ ਬਣੀ ਨੂੰ।
ਤੇ ਇਹਨੂੰ 50 ਸਾਲ ਲੱਗੇ ਆ ਇਹ ਏਡੇ ਵੱਡੇ ਟਰੈਕ ਨੂੰ ਕੰਪਲੀਟ ਕਰਨ ਲੱਗੇ, ਕਿਉਂਕਿ ਵੇਖੋ ਸਿਡਨੀ ਤੋਂ ਬਾਅਦ ਇਹਦੇ ਵਿੱਚ ਆਪਣਾ ਇਹ ਬਿਲਕੁਲ ਕੋਸਟਲ ਏਰੀਆ ਤੇ ਬਣਿਆ ਹੋਇਆ ਸਾਰਾ ਆਸਟ੍ਰੇਲੀਆ, ਤੇ ਕੁਛ ਵੀ ਨਹੀਂ ਵਿਚਕਾਰ ਹੈਗਾ, ਖਾਲੀ ਬਿਲਕੁਲ। ਤੇ ਉਹਨਾਂ ਨੇ ਇੱਕ ਦੂਜੇ ਸਿਟੀਜ਼ ਨੂੰ ਕਿਹਾ ਕਿ ਅਸੀਂ ਲਿੰਕ ਕਰਨਾ ਤੇ ਕਿਵੇਂ ਲਿੰਕ ਕਰੀਏ। ਫਿਰ ਉਹਨਾਂ ਨੇ ਰੇਲ ਲਾਈਨ ਜਿਹੜੀ ਆ ਕਾਫੀ ਵੱਡੀ ਜਿਹੜੀ ਆ ਵੱਡੀ ਰੇਲ ਲਾਈਨ ਬਣਾਈ ਤੇ ਉਹਨੂੰ ਬਹੁਤ ਟਾਈਮ ਲੱਗਿਆ ਬਣਨ ਲੱਗਿਆ। ਤੇ ਹੌਲੀ ਹੌਲੀ ਜਿਹੜੇ ਬਾਕੀ ਜਿਹੜੇ ਸਿਟੀ ਸੀਗੇ ਵਿੱਚ ਛੋਟੇ ਛੋਟੇ ਆਉਂਦੇ ਟਾਊਨਸ, ਉਹਨਾਂ ਨੂੰ ਕਨੈਕਟ ਕੀਤਾ। ਸੋ ਇਹ ਸੀਗੀ ਇੱਕ ਜਨਰਲ ਜਿਹੀ ਇਨਫੋਰਮੇਸ਼ਨ ਜਿਹੜੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਹੋਪਫੁਲੀ ਤੁਹਾਨੂੰ ਚੰਗੀ ਲੱਗੀ ਹੋਊਗੀ। ਇੱਥੇ ਇਨਫੋਰਮੇਸ਼ਨ ਦਿੱਤੀ ਹੋਈ, ਟੀਵੀ ਲੱਗਾ ਹੋਇਆ। ਇਹ ਹੈਗਾ ਸਾਡਾ ਡਾਈਨਿੰਗ ਏਰੀਆ ਤੇ ਦੱਸ ਰਿਹਾ ਟ੍ਰੇਨ ਕਿੱਥੋਂ ਚੱਲੀ ਆ। ਲਿਥਗੋ ਪਹੁੰਚੀ ਹੋਈ ਹੈ ਜੇ। ਤੇ ਬਾਕੀ ਜਿਹੜੀ ਮੈਂ ਥੋੜਾ ਜਿਹਾ ਵੀਡੀਓ ਦਿਖਾਉਂਦੀ ਹਾਂ ਕਿ ਸਾਰੇ ਡਾਈਨਿੰਗ ਏਰੀਆ 'ਚ ਬੈਠੇ ਹੋਏ ਨੇ। ਅਜੇ ਡਾਈਨਿੰਗ ਸ਼ੁਰੂ ਹੋਣਾ ਵਾ, ਅਰਾਊਂਡ 6 o'clock ਜਿਹੜਾ ਸ਼ੁਰੂ ਹੋਏਗਾ। ਇਸ ਸਾਈਡ ਤੇ ਬੱਚਿਆਂ ਦੀਆਂ ਪਈਆਂ ਹੋਈਆਂ ਨੇ ਬੁੱਕਸ, ਰੀਡ ਕਰ ਸਕਦੇ ਹੋ ਤੁਸੀਂ ਖੁਦ, ਮਤਲਬ ਕਿ ਵੱਡੇ ਵੀ ਕਰ ਸਕਦੇ ਆ। ਤੇ ਥੋੜ੍ਹੀਆਂ ਬੋਰਡ ਗੇਮਸ ਪਈਆਂ ਹੋਈਆਂ ਨੇ। ਇੱਥੇ ਮਿਊਜ਼ਿਕ ਸਿਸਟਮ ਆ, ਕਈ ਵਾਰੀ ਤੁਹਾਨੂੰ ਮਿਊਜ਼ਿਕ ਵੀ ਸੁਣਾਉਂਦੇ ਨੇ। ਤੇ ਇੱਧਰ ਲੋਕੀ ਆਪਣੀ ਡਰਿੰਕ ਕਰ ਰਹੇ ਨੇ, ਡਰਿੰਕਸ ਲੈ ਰਹੇ ਨੇ ਤੇ ਇੰਜੋਏ ਕਰ ਰਹੇ ਨੇ। ਉਸ ਸਾਈਡ ਤੇ ਬਾਹਰ ਆ। ਵਾਓ, ਆ ਬਹੁਤ ਸੋਹਣਾ ਸੀਨਰੀ ਆ, ਬਹੁਤ ਹੀ ਸੋਹਣੀ ਸੀਨਰੀ ਆ। ਹੁਣ ਆਪਾਂ ਉੱਥੇ ਪਹੁੰਚ ਗਏ, I think blue mountains ਤੋਂ ਅੱਗੇ ਨਿਕਲ ਆਏ ਆ। ਬੜੀ ਸੋਹਣੀ ਗ੍ਰੀਨਰੀ ਹੈ ਇਸ ਸਾਈਡ ਤੇ, ਬੜੇ ਉੱਚੇ ਪਹਾੜ ਆ, ਪਹਾੜਾਂ ਤੇ ਸਾਰਾ ਹੀ ਸਫੈਦਾ ਵਾ, ਸਾਰਾ ਹੀ ਜੰਗਲ ਆ ਉੱਪਰ ਤੱਕ, ਥੱਲੇ ਲੋਕਾਂ ਦੇ ਘਰ ਆ। ਇਹ ਸਾਰੇ ਹਿਲਸ ਤੇ ਬਣੇ ਹੋਏ ਲੋਕਾਂ ਦੇ ਘਰ ਤੇ ਬਹੁਤ ਸੋਹਣਾ ਹਿਲੀ ਏਰੀਆ, ਥੱਲੇ ਤੇ ਉੱਪਰ ਹਿਲੀ, ਥੱਲੇ ਘਰ, ਤੇ ਪੱਕੇ ਪਹਾੜ ਨਹੀਂ ਆ, ਮਤਲਬ ਕੱਚੇ ਪਹਾੜ ਆ, ਟਰੀਜ਼ ਲੱਗੇ ਆ। ਤੁਸੀਂ ਵਿੱਚ ਕਈ ਕਰਦੇ ਨੇ ਟਰੈਕਿੰਗ ਵਗੈਰਾ, ਕਰ ਸਕਦੇ ਹੋ ਤੁਸੀਂ ਟਰੈਕਿੰਗ ਵਗੈਰਾ ਇਹਦੇ ਵਿੱਚ। ਬੜਾ ਸੋਹਣਾ ਵਿਊ ਆਇਆ, ਮੈਂ ਕਿਹਾ ਮੈਂ ਕੈਪਚਰ ਕਰਦੀ ਹਾਂ ਵਾਲਾ, ਬਹੁਤ ਸੋਹਣਾ ਵਿਊ ਆ। ਥੱਲੇ ਪਿੰਡ ਤੇ ਉੱਪਰ ਪਹਾੜ, ਇੱਦਾਂ ਹੀ ਕਹਿ ਸਕਦੇ ਹਾਂ। ਸੋ ਆਹ ਇੱਕ ਨਵੀਂ ਟ੍ਰੇਨ ਆ ਜਿਹੜੀ ਚੱਲਣੀ ਆ, ਖੜੀ ਆ ਜੇ ਟਰੈਕ ਤੇ। ਇਹ ਚੱਲੂਗੀ ਸਿਡਨੀ ਤੋਂ ਲੈ ਕੇ ਬਲੂ ਮਾਊਂਟੇਨਸ ਤੱਕ ਚੱਲਣੀ ਆ। ਕਾਫੀ ਫਾਸਟ ਟ੍ਰੇਨ ਆ, ਨਵੀਂ ਟ੍ਰੇਨ ਬਣ ਕੇ ਆਈ ਹੈ। ਇੰਡੀਆ ਤੋਂ ਬਣ ਕੇ ਆਈ ਹੈ ਨਾ ਟ੍ਰੇਨ? ਹਾਂ, ਇਹ ਇੰਡੀਆ ਤੋਂ ਟ੍ਰੇਨ ਬਣ ਕੇ ਆਈ ਹੈ, ਆਪਣੇ ਕਪੂਰਥਲਾ ਤੋਂ। ਜਿਹੜਾ ਕੋਈ ਜਾਣਦਾ ਹੋਊਗਾ, ਮੇਰਾ ਵੀਡੀਓ ਦੇਖਦਾ ਉੱਥੋਂ ਦੀ, ਕਪੂਰਥਲੇ ਤੋਂ ਟ੍ਰੇਨਸ ਬਣਦੀਆਂ ਨੇ। ਸੋ ਇਹ ਉੱਥੋਂ ਬਣ ਕੇ ਆਈਆਂ ਨੇ ਟ੍ਰੇਨਸ, ਇੱਥੇ ਇਹਨਾਂ ਨੇ ਖੜੀਆਂ ਕੀਤੀਆਂ ਹੋਈਆਂ ਨੇ। ਇਸ ਸਾਈਡ ਤੇ ਵੀ ਬਹੁਤ ਸੋਹਣਾ ਵਿਊ ਆ, ਲੋਕੀ ਬਹੁਤ ਇੰਜੋਏ ਕਰ ਰਹੇ ਆ, ਸਾਰੇ ਗੋਰੇ ਬਹੁਤ ਇੰਜੋਏ ਕਰ ਰਹੇ। ਇਹ ਕੋਈ ਚੀਜ਼ ਆ, ਉਹਨੂੰ ਕੀ ਆ ਪਤਾ, ਵੀਡੀਓ ਬਣਾ ਲੈਂਦੇ ਆ ਕੀ ਚੀਜ਼ ਆ ਇਹ, ਬਾਅਦ ਸਰਚ ਕਰ ਲਾਂਗੇ, ਲਿਖਿਆ ਹੋਣਾ ਕਿਤੇ ਨਾ ਕਿਤੇ ਕੁਛ। ਕੁਛ ਬਣਦਾ ਪਿਆ ਅਜੇ। ਨਹੀਂ ਨਹੀਂ, ਇਹ ਵਾਟਰ ਟੈਂਕ, ਵਾਟਰ ਟੈਂਕ ਆ। ਹਾਂ, ਵਾਟਰ ਟੈਂਕ ਆ ਇਹ ਵੀ। ਵਾਟਰ ਟੈਂਕ ਦੇਖ ਲਓ ਵੀ। ਹਾਂ, ਵਾਟਰ ਸਪਲਾਈ, ਵਾਟਰ ਟੈਂਕ, ਉਹ ਬਣੀਆਂ ਹੋਈਆਂ ਪਾਈਪਸ ਉੱਤੇ।
ਸੋ ਇਹਦੇ ਨਾਲ ਲਾਈਟ ਬਣਦੀ ਆ। ਆ ਨਾਲ ਹੈਗਾ ਆਪਣਾ ਬਿਜਲੀ ਘਰ ਕਹਿ ਸਕਦੇ ਆ, ਇਲੈਕਟ੍ਰਿਕ। ਤੇ ਮੈਨਿਊ ਦੇ ਵਿੱਚ ਤੇ ਕੈਂਗਰੂ ਦਾ ਹੈਗਾ ਸੀਗਾ, ਕਰਸਟ ਕੈਂਗਰੂ ਐਂਡ ਚਿਕਨ, ਤੇ ਬਾਕੀ ਕਾਲੀਫਲਾਵਰ juice soup ਸੀਗਾ।
I might be going for the soup, I think, but
ਤੇ ਬੜਾ ਇਹ ਐਂਟਰੀਜ਼ ਦੇ ਵਿੱਚ ਸੀਗਾ ਕੁਛ। ਸੋ ਮੇਨ ਕੋਰਸ ਦੇ ਵਿੱਚ ਸਪਾਈਸ ਫਿਰ ਬੀਫ ਹੀ ਆ ਜਾਂਦਾ, ਫਿਰ ਉਸ ਤੋਂ ਬਾਅਦ ਆ ਜਾਂਦਾ ਗ੍ਰਿਲ ਪੈਸੀਫਿਕ, ਉਹਨਾਂ ਦੀ ਫਿਸ਼ ਆ ਜਾਂਦੀ ਆ ਤੇ
Linda sent a photograph which it is.
of their menu,
vegetables ਆ ਜਾਂਦੀਆਂ ਨੇ, ਤੇ ਡੈਜ਼ਰਟ ਦੇ ਵਿੱਚ ਆ ਜਾਂਦੀ ਆ ਪਾਈਜ਼ ਵਗੈਰਾ ਆ ਜਾਂਦੀਆਂ, ਚੀਜ਼ ਵਗੈਰਾ ਆ ਜਾਂਦੀ ਆ।
Their menu, yeah.
ਇਦਾਂ ਦਾ ਹੀ ਮੈਨਿਊ ਹੁੰਦਾ ਇਹਨਾਂ ਦਾ ਗੋਰਿਆਂ ਦਾ। ਤੁਹਾਨੂੰ ਪਤਾ ਸਾਡੇ ਨਾਲ ਦੋ ਜਣੇ ਬੈਠੇ ਹੋਏ ਆ, ਸ਼ੇਅਰ ਕਰਨਾ ਪੈਂਦਾ, ਅਸੀਂ ਚਾਰ ਜਣੇ ਆ ਇੱਕ ਟੇਬਲ ਤੇ।
I think I'm going to have it for you.
ਸੋ ਆ ਵੈਜੀਟੇਬਲ ਮਸਾਕਾ ਵਾ, ਤੇ ਆ ਮੇਨ ਕੋਰਸ ਦੇ ਵਿੱਚ ਕੀ ਹੈਗਾ ਵਾ?
As I don't, I might ask them what that is. If I don't like the sound of it, I might go the cauliflower soup. And I'm going to have
Crust beef eye fillet ਆ। ਇਹਦੇ ਵਿੱਚ ਕੀ ਹੈਗਾ?
Yeah.
ਕੈਂਗਰੂ ਆਈ ਐਂਟਰੀਜ਼ ਦੇ ਵਿੱਚ। ਮੇਨ ਕੋਰਸ ਤੇ ਬਹੁਤ ਹੀ ਅਜੀਬ ਜਿਹਾ ਬੀਫ ਆਈ ਆ। ਮੁਸਾਕਾ, Vegetable ਮੁਸਾਕਾ ਮੈਂ ਖਾਊਂਗੀ,
Yeah. Vegetable moussaka.
ਸੋ ਅਸੀਂ ਇੱਥੇ ਬੈਠੇ ਹੋਏ ਆ, ਇੱਥੇ ਡਾਈਨਿੰਗ ਹਾਲ 'ਚ ਬੈਠੇ ਹੋਏ ਆ। ਡਾਈਨਿੰਗ ਹਾਲ ਦੇ ਵਿੱਚ ਹੈਗੀ ਆ ਆਪਣੀ 50 ਕੁ ਜਣਿਆਂ ਦੀ ਕਪੈਸਿਟੀ ਤੇ ਹਰ ਟੇਬਲ ਦੇ ਉੱਤੇ ਚਾਰ ਜਾਣੇ ਬੈਠਦੇ ਆ। ਸੋ ਇੰਜੋਏ ਕਰ ਰਹੇ ਹਾਂ ਅਸੀਂ, ਦੇਖਦੇ ਹਾਂ ਐਂਟਰੀਜ਼ ਦੇ ਵਿੱਚ ਕੀ ਆਉਂਦਾ, ਫਿਰ ਉਸ ਤੋਂ ਬਾਅਦ ਡਿਨਰ 'ਚ ਕੀ ਆਉਂਦਾ, ਤੇ ਫਿਰ ਡੈਜ਼ਰਟ ਦੇ ਵਿੱਚ ਕੀ ਆ, ਡਿਜ਼ਰਟ ਦੇ ਵਿੱਚ ਕੀ ਆਉਂਦਾ। ਬਾਹਰ ਦਾ ਵਿਊ ਕੁਛ ਇਸ ਤਰ੍ਹਾਂ ਦਾ, ਟੇਬਲ ਦਾ ਸਾਡੇ ਦਾ ਵਿਊ ਕੁਛ ਇਸ ਤਰ੍ਹਾਂ ਦਾ ਵਾ।
Now you need to go back to your room.
ਤਾਂ
Oh, do you?
You do.
ਬੜਾ ਇੰਜੋਏ ਕਰ ਰਹੇ ਹਾਂ।
Gotta go back, isn't it?
To your room.
ਤੇ ਮੈਂ ਕੈਂਗਰੂ ਖਾਣ ਲੱਗਿਆ ਤੇ ਮੈਂ ਕਾਲੀਫਲਾਵਰ ਸੂਪ। ਆ ਦੇਖੋ, ਟ੍ਰੇਨ ਦਾ ਸਭ ਤੋਂ ਅਗਲਾ ਇੰਜਨ ਹੁਣ ਦਿਸਣੋਂ ਹਟ ਗਿਆ, ਸਾਰੀ ਟ੍ਰੇਨ ਦਿਸ ਰਹੀ ਸੀ। ਦੂਰ ਪਹਾੜਾਂ ਦੇ ਉੱਤੇ ਨਾ ਗਾਵਾਂ ਜਿਹੜੀਆਂ ਉਹ ਚੜੀਆਂ ਹੋਈਆਂ, ਦੇਖੋ ਘਾਹ ਖਾ ਰਹੀਆਂ ਨੇ ਤੇ ਬਹੁਤ ਹੀ ਸੋਹਣਾ ਵਿਊ ਮੈਂ ਕੈਪਚਰ ਕਰ ਰਹੀ, ਨਾਲੇ ਮੈਂ ਡਿਨਰ ਕਰ ਰਹੀ ਹਾਂ।
Like Fremantle. So you can get the train to Fremantle in advance.
Okay.
I'm going to be running around in my pajamas tomorrow morning, getting a cup of tea.
That's all right. That's all right.
So, sorry.
That's okay.
<laughs>
That's okay.
Oh, yeah, I can see the train now.
Yeah, you can see.
Can you?
ਬਹੁਤ ਸੋਹਣਾ ਵਿਊ ਆ ਰਿਹਾ ਇੱਥੋਂ। ਬਲੂ ਮਾਊਂਟੇਨਸ ਨੇ, ਬਲੂ ਕਲਰ ਦੇ ਦਿਸ ਰਹੇ ਨੇ, ਥੱਲੇ ਕਾਊਜ਼ ਤੇ ਫਾਰਮਸ, ਕਾਊ ਫਾਰਮਸ, ਇੰਨੇ ਸੋਹਣੇ ਖੇਤ ਲੱਗ ਰਹੇ ਨੇ, ਪਹਾੜ, ਖੇਤ, ਬਹੁਤ ਸੋਹਣਾ ਵਿਊ ਲੱਗ ਰਿਹਾ। ਆਹ ਦੇਖੋ, ਆਸਟ੍ਰੇਲੀਆ ਦੇ ਫਾਰਮ ਹਾਊਸਿਸ ਨੇ ਤੇ ਨਾਲੇ ਬਲੂ ਮਾਊਂਟੇਨਸ ਦਿਸਦੀਆਂ ਪਈਆਂ ਨੇ।
Multi-day train trips in India.
ਇੱਧਰ ਸਾਰੇ ਖੇਤ ਆ ਗਏ ਆ, ਖੇਤਾਂ ਦੇ ਵਿੱਚ ਗਾਵਾਂ ਨੇ, ਗਾਵਾਂ ਕਿੱਦਾਂ ਚਰਦੀਆਂ ਪਈਆਂ ਨੇ।
Although if you go blind, that might help me.
ਬਹੁਤ ਹੀ ਸੋਹਣਾ, ਦੂਰ ਦੂਰ ਤੱਕ ਖੁੱਲਾ ਹੀ ਖੁੱਲਾ ਸਾਰਾ ਏਰੀਆ ਔਰ ਡਾਈਨਿੰਗ ਟੇਬਲ ਤੇ ਅਸੀਂ ਬੈਠੇ ਆ। ਸੋ ਗਾਇਜ਼, ਇਹ ਸੀਗੀ ਅੱਜ ਦੀ ਸਾਡੀ ਟਰੈਵਲ ਜਰਨੀ, ਜਿਹੜੀ ਕਿ ਅਸੀਂ ਅਜੇ ਬਹੁਤ ਥੋੜਾ ਬਾਹਰ ਨਿਕਲੇ ਹੋਏ ਸਿਡਨੀ ਤੋਂ, 5-6 ਘੰਟੇ ਹੀ ਅਸੀਂ ਸਫ਼ਰ ਕੀਤਾ ਤੇ ਹੁਣ ਹਨੇਰਾ ਹੋਣਾ ਸ਼ੁਰੂ ਹੋ ਗਿਆ। ਤੇ ਹੋਪਫੁਲੀ ਤੁਸੀਂ ਇਹ ਵੀਡੀਓ ਇੰਜੋਏ ਕਰੋਗੇ। ਤੇ ਬਾਕੀ ਮੈਂ ਤੁਹਾਨੂੰ ਦਿਖਾਉਣੀ ਆ, ਅੰਦਰੋਂ ਬੈੱਡ ਸਾਡਾ ਸੈੱਟ ਕਰਕੇ ਚਲੇ ਗਏ ਆ। ਇਸ ਤਰ੍ਹਾਂ ਇੱਕ ਥੱਲੇ ਬੈੱਡ ਬਣਾ ਕੇ ਗਏ ਨੇ, ਉੱਪਰ ਸਟੇਅਰ ਲਾ ਕੇ ਗਏ ਆ, ਇਸ ਤਰ੍ਹਾਂ ਪੌੜੀ ਲਾ ਕੇ ਚਲੇ ਗਏ ਉੱਪਰ। ਤੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਉੱਪਰ ਇੱਕ ਬੈੱਡ ਬਣਾਇਆ ਤੇ ਆ ਜਿਹੜਾ ਸੇਫਟੀ ਲਈ ਤੁਸੀਂ ਇਦਾਂ ਦੇ ਥੱਲੇ ਨਾ ਡਿੱਗੋ ਤੇ ਸੇਫਟੀ ਲਈ ਇਦਾਂ ਬਣਾ ਦਿੱਤਾ ਉਹਨਾਂ ਨੇ। ਇਹ ਆਪਣਾ ਰੂਮ ਜਿਹੜਾ ਸੈੱਟ ਹੋ ਗਿਆ। ਤੇ 6 ਵਜੇ ਇਹਨਾਂ ਡਿਨਰ ਕਰਾ ਦਿੱਤਾ ਸੀਗਾ, ਕਿਉਂਕਿ ਅਸੀਂ ਸਵੇਰੇ ਜਲਦੀ ਉੱਠਣਾ। ਸਵੇਰੇ 6 ਵਜੇ ਉਹ ਕਹਿੰਦੇ ਸੀ ਕਿ ਤੁਸੀਂ ਟ੍ਰੇਨ ਤੋਂ ਬਾਹਰ ਹੋਣੇ ਚਾਹੀਦੇ ਆ ਤੇ 5 ਵਜੇ ਸ਼ਾਇਦ ਉਠਾ ਲੈਣਗੇ, ਵੇਕਅਪ ਕਾਲ ਹੁੰਦੀ ਆ, ਕਰਨਗੇ। ਸੋ ਮਿਲਦੇ ਆ ਨੈਕਸਟ ਵਲੌਗ ਦੇ ਵਿੱਚ ਤੇ ਇਸ ਤਰ੍ਹਾਂ ਹੀ ਤੁਹਾਨੂੰ ਸੋਹਣੀਆਂ ਸੋਹਣੀਆਂ ਜਗ੍ਹਾ ਦਿਖਾਉਂਦੇ ਰਵਾਂਗੇ, ਜਿਵੇਂ ਕਿ ਲੈਫਟ ਰਾਈਟ ਸਾਈਡ ਦੋਨੋਂ ਜਿਹੜੀਆਂ ਬਹੁਤ ਸੋਹਣੀਆਂ ਸੋਹਣੀਆਂ ਜਗ੍ਹਾ ਦਿਖ ਰਹੀਆਂ ਨੇ। ਖਾਲੀ ਦੂਰ ਦੂਰ ਤੱਕ ਪਹਾੜ, ਥੱਲੇ ਗਾਵਾਂ ਆਪਣਾ ਚਾਰਾ ਖਾ ਰਹੀਆਂ ਨੇ, ਕਦੀ ਸ਼ੀਪ ਆ ਜਾਂਦੀਆਂ ਨੇ, ਕੈਂਗਰੂ ਬਹੁਤ ਘੱਟ ਦਿਖੇ ਨੇ, ਪਰ ਬਸ ਇਸ ਤਰ੍ਹਾਂ ਦਾ ਵਿਊ, ਬਹੁਤ ਖਾਲੀ ਖਾਲੀ ਏਰੀਆ ਤੇ ਦੂਰ ਦੂਰ ਤੱਕ ਗਾਵਾਂ ਦਿਸਦੀਆਂ ਨੇ। ਆਹ ਵੇਖੋ, ਇਦਾਂ ਬੈਠੀਆਂ ਹੋਈਆਂ। ਇਦਾਂ ਹੀ ਇਦਾਂ ਦਾ ਸਾਰਾ ਵਿਊ ਰਿਹਾ ਜਿਹੜਾ ਮੈਂ ਤੁਹਾਨੂੰ ਦਿਖਾਇਆ। ਤੇ ਮਿਲਦੇ ਆ ਨੈਕਸਟ ਵੀਡੀਓ ਤੇ ਨੈਕਸਟ ਵਲੌਗ ਦੇ ਨਾਲ। ਜੁੜੇ ਰਹੋ ਮੇਰੇ ਨਾਲ। Ripi Sydney. ਬਾਏ। ਬੈੱਡ ਦੇ ਉੱਤੇ ਬੈੱਡ ਬਣਾ ਕੇ ਤੇ ਨਾਲੇ ਰੱਖ ਕੇ ਚਲੇ ਗਏ ਆ ਚਾਕਲੇਟ। ਤੇ ਨਾਲੇ ਸਾਡਾ ਕੱਲ ਦਾ ਜਿਹੜਾ ਅਸੀਂ ਟੂਰ ਕਰਨਾ, ਉਹ ਹੈਗਾ ਵਾ ਮੇਨ ਡਰੈਗ ਵਾਕਿੰਗ ਟੂਰ ਆ ਸਾਡਾ, ਤੇ ਉਹ ਰੱਖ ਕੇ ਚਲੇ ਗਏ ਵੀ ਤੁਹਾਡਾ ਇਹ ਟੂਰ, ਕਿਉਂਕਿ ਅਸੀਂ ਚਾਰ ਟੂਰਸ ਦੇ ਵਿੱਚੋਂ ਸਿਲੈਕਟ ਕੀਤਾ ਸੀ ਅਸੀਂ ਕਿੱਥੇ ਘੁੰਮਣਾ ਵਾ। ਸੋ ਅਸੀਂ ਆਹ ਵਾਲਾ ਟੂਰ ਘੁੰਮਣਾ। ਤੇ ਬਾਹਰ ਹੋ ਗਿਆ ਹਨੇਰਾ। ਪਿਕਚਰ ਵੈਸੇ ਅਜੇ ਵੀ ਕਲੀਅਰ ਆ ਰਹੀ ਹੈ, ਕਾਫੀ ਅੱਛਾ ਲੱਗ ਰਿਹਾ। ਤੇ ਬਾਏ।